ਦੋਸਤੋ, ਕੰਮ 'ਚ ਇੰਨਾ ਕੁ ਖੁੱਭ ਗਏ, ਆਪਦੇ ਜਵਾਕਾਂ ਦੀ ਫਰਮਾਇਸ਼ ਪੂਰੀ ਕਰਨੀ ਭੁੱਲ ਗਏ। ਅੱਜ ਪਹਿਲਾਂ ਤਾਂ ਅਸੀਂ ਬੱਚਿਆਂ ਦੀ ਫਰਮਾਇਸ਼ ਪੂਰੀ ਕਰ ਰਹੇ ਹਾਂ। ਦੋ ਆਪਣੇ ਬੇਟੀਆਂ ਨੇ, ਇੱਕ ਭਾਣਜਾ, ਇੱਕ ਭਾਣਜੀ ਤੇ ਇੱਕ ਮੈਂ ਆਪਣੀ ਕਮਲ ਦੇ ਭਤੀਜਾ ਭਤੀਜੀ ਹੈਗੇ ਨੇ। ਹੁਣ ਅੱਜ ਸਾਰੇ ਜਵਾਕਾਂ ਦਾ ਅੱਡੋ ਅੱਡ ਬਣ ਰਿਹਾ ਹੈਗਾ ਫਰਮਾਇਸ਼ ਤੇ। ਆਹ ਮਹਿਤਾਬ ਕੌਰ ਦਾ ਬਣ ਰਿਹਾ ਮੂੰਗਫਲੀ ਵਾਲਾ ਤੇ ਘਿਓ ਵਾਲਾ ਜੀ। ਘਿਓ ਆਪਾਂ ਸਾਰਿਆਂ 'ਚ ਹੀ ਪਾ ਕੇ ਦੇ ਰਹੇ ਹਾਂ। ਆਹ ਸਾਡੀ ਦੋਹਤੀ ਦਾ ਬਣ ਰਿਹਾ ਨਾਰੀਅਲ ਵਾਲਾ ਕੱਲਾ, ਕਹਿੰਦੀ ਵੀ ਕੱਲਾ ਨਾਰੀਅਲ ਵਾਲਾ ਖਾਣਾ ਮੈਂ। ਇਹ ਸਾਡੀ ਦੋਹਤੀ ਦਾ ਬਣ ਰਿਹਾ ਹੈਗਾ। ਤੇ ਪਹਿਲਾਂ ਮੈਂ ਕਿਹਾ ਵੀ ਜਵਾਕਾਂ ਦਾ ਕੰਪਲੀਟ ਕਰੀਏ, ਬਾਕੀ ਤਾਂ ਚਲੋ ਚੱਲੀ ਜਾਊ ਕੰਮ। ਆਹ ਹੁਣ ਕਾਜੂ ਵਾਲਾ ਜਿਹੜਾ ਬਣ ਰਿਹਾ ਹੈਗਾ, ਇਹ ਸਾਡੀ ਤ੍ਰਿਪਤ ਕੌਰ ਦਾ ਬਣ ਰਿਹਾ ਹੈਗਾ। ਤੇ ਆਹ ਸੌਂਫ ਤੇ ਸੁੰਢ ਵਾਲਾ ਸਾਡੇ ਦੋਹਤੇ ਦਾ ਬਣ ਰਿਹਾ ਹੈਗਾ। ਸਾਰੇ ਜਵਾਕਾਂ ਦਾ ਅਸੀਂ ਅੱਡ ਅੱਡ ਅੱਜ ਬਣਾ ਦੇਣੇ ਨੇ ਇਹ। ਤੇ ਬਾਕੀ ਹੈਗੇ ਨੇ ਜਿਹੜੇ ਆਪਣੇ ਭਤੀਜਾ ਭਤੀਜੀ, ਮੇਰੀ ਵਾਈਫ ਦੇ ਯਾਨੀ ਮੇਰੇ ਆਪਣੇ ਜਿਨ੍ਹਾਂ ਜਵਾਕਾਂ ਦਾ ਮੈਂ ਫੁੱਫੜ ਲੱਗਦਾ, ਆਹ ਉਹਨਾਂ ਦਾ ਬਣ ਰਿਹਾ ਹੁਣ ਉਹਨਾਂ ਦੀ ਫਰਮਾਇਸ਼ ਦੇ ਉੱਤੇ। ਤੇ ਮੈਂ ਕਿਹਾ ਪਹਿਲਾਂ ਜਵਾਕਾਂ ਦਾ ਕੰਪਲੀਟ ਕਰੀਏ ਇਹ। ਇਹ ਉਹਨਾਂ ਦਾ ਬਣ ਰਿਹਾ ਜਵੈਣ ਸੁੰਢ ਵਾਲਾ। ਤੇ ਹੁਣ ਅਸੀਂ ਚਲੋ ਆਪਾਂ ਘਰੇ ਹੀ ਰੱਖਣਾ ਗਾ, ਜਿਵੇਂ ਵੱਡੇ ਵੱਡੇ ਪੀਸ ਜੇ ਬਣਦੇ ਉਵੇਂ ਹੀ ਬਣਾਈ ਜਾਂਦੇ।